ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਾਜੀ ਸੂਈ ਵਹਿੜ ਸੇਲ ਲਈ ਲੈ ਕੇ ਆਏ ਜੀ। ਆਓ ਪੁੱਛ ਲੈਂਦੇ ਹਾਂ ਬਾਈ ਤੁਹਾਡੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ ਜੀ।
ਵਧੀਆ ਜੀ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਸਿਕੰਦਰ ਸਿੰਘ ਜੀ, ਪਿੰਡ ਛੰਨਾ ਗੁਲਾਬ ਸਿੰਘ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਨੇੜੇ ਪਿੰਡ ਬਾਈ?
ਨੇੜੇ ਪਿੰਡ ਭਦੌੜ, ਇੱਧਰ ਭਾਈ ਰੂਪੇ, ਭਾਈ ਰੂਪੇ ਸੜਕ ਤੇ ਖੇਤ ਵਿੱਚ ਘਰ ਆ।
ਮੋਬਾਈਲ ਨੰਬਰ ਬੋਲ ਦਿਓ।
94640 54198।
ਠੀਕ ਹੈ ਬਾਈ। ਬਾਈ ਜਿਹੜੀ ਇਹ ਵਹਿੜ ਦੇ ਨੇ, ਕਿਹੜਾ ਸੂਆ ਸੂਈ ਹੈ?
ਦੂਜਾ ਸੂਆ ਸੂਈ ਹੈ ਜੀ।
ਕਦੋਂ ਸੂਈ ਹੈ ਬਾਈ?
ਇਹਨੂੰ ਅੱਧਾ ਘੰਟਾ 20 ਮਿੰਟ ਹੋ ਗਏ ਜੀ।
ਅੱਧਾ ਘੰਟਾ 20 ਮਿੰਟ। ਜੇਰ ਪੈਣੀ ਹੈ ਨਾ ਜੀ?
ਜੇਰ ਪੈਣੀ ਹੈ ਜੀ।
ਠੀਕ ਆ ਬਾਈ। ਕੱਦ ਫੁੱਲ ਆ, ਸੂਈ ਸਵਾਈ ਆ। ਬੱਚਾ ਕੀ ਦੇਤਾ ਕਰਮਾਂ ਨੇ?
ਬੱਸਾ ਜੀ।
ਬੱਚਾ ਦੇਤਾ। ਕੁਆਲਿਟੀ ਚੰਗੀ ਹੈ ਨਾ ਬੱਚੇ ਦੀ। ਬੱਚੇ ਬਾਈ ਚੰਗੇ ਪਾਉਂਦੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ। ਕੱਦ ਵਿੱਡ ਫੁੱਲ ਆ, ਚੰਗੀ ਆ, ਸਮੀ ਪਲੀ ਆ। ਕਿੰਨਾ ਬੋਲਾ ਕੱਢਿਆ ਫਿਰ?
ਬੋਲਾ 3-4 ਲੀਟਰ ਕੱਢਿਆ ਜੀ, ਬੱਚੇ ਨੂੰ ਚੰਗਾਇਆ।
ਠੀਕ ਆ। ਠੀਕ ਆ ਬਾਈ। ਅਡਰ ਚੰਗਾ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ।
ਇਹ
ਚਵਾਈ ਚੁਈ ਕਿਵੇਂ ਆ ਬਾਈ?
ਨੰਬਰ ਹੈ ਜੀ।
ਨਾੜਾਂ ਨੂੜਾਂ ਫੁੱਲ ਆ ਹਨਾ। ਖੋਲਿਓ ਬਾਈ, ਤੋਰ ਕੇ ਦਿਖਾ। ਪਛਾਂ ਤੋਂ ਅਡਰ ਚੈੱਕ ਕਰੋ ਬਾਈ, ਕਮਾਲ ਦਾ ਸੋਹਣਾ ਅਡਰ ਕਰਮ ਵਾਲੀ ਨੇ ਤਿਆਰ ਕਰਿਆ। ਚਵਾਈ ਚੁਈ ਬਾਈ ਕਹਿੰਦਾ ਨੰਬਰ 1, ਠੰਡੀ ਸੀ ਲਓ।
ਪੂਰੀ ਠੰਡੀ ਜੀ।
ਠੀਕ ਆ ਬਾਈ।
ਧਾਰਾਂ ਧੂਰਾਂ ਮਾਰ ਕੇ ਦਿਖਾਵਾਂਗੇ।
ਹਾਂ ਕੋਈ ਨਹੀਂ। ਫੇਸ ਬੜਾ ਚੰਗਾ, ਬੋਦੀ ਬਾਦੀ ਚੰਗੀ ਆ, ਸਨੱਖ ਪੁਣਾ ਚੰਗਾ ਵਹਿੜ ਦੇ ਵਿੱਚ, ਸੂਈ ਸਵਾਈ ਆ। ਦੇਖੋ ਬਾਈ, ਕੱਦ ਕੁੱਦ ਬਹੁਤ ਚੰਗਾ ਕਰਮ ਵਾਲੀ ਦਾ। ਮੁੱਲ ਕੀ ਆ ਵੀਰੇ? ਜਾਇਜ਼ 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 ਹੀ ਹੋ। ਠੀਕ ਆ। ਮੁੱਲ ਬਾਈ ਕਹਿੰਦਾ ਫੋਨ ਤੇ ਕਰ ਲੈ, ਮੁੱਲ ਆ ਜਿਹੜਾ ਵੈੜ ਦੇ ਹਿਸਾਬ ਨਾਲ ਜਾਇਜ਼ ਹੋਊਗਾ। ਚੰਗੀ ਆ, ਸੁਨੱਖੀ ਆ, ਥੋੜਾ ਬੱਚੇ ਦਾ ਜ਼ਰੂਰ ਕਰਦੀ ਆ। ਬਾਕੀ ਧਾਰਾਂ ਧੂਰਾਂ ਮਾਰ ਕੇ ਦਿਖਾ ਦਿੰਦੇ ਆ, ਕੋਈ ਚੱਕਰ ਹੀ ਨਹੀਂ ਬਾਈ। ਚਵਾਈ ਚੁਈ ਬਾਈ ਕਹਿੰਦਾ ਨੰਬਰ 1। ਲੇਵਾ ਵੇਖੋ, ਲੇਵਾ ਕਮਾਲ ਦਾ, ਸੋਹਣਾ ਅਡਰ ਕਰਮਾਂ ਵਾਲੀ ਨੇ ਤਿਆਰ ਕਰਿਆ। ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਚਾਰੇ ਥਣ ਲਈ ਇੱਕੋ ਜਿਹੇ ਪੂਰੇ ਗੈਪ ਤੇ। ਕਿਆ ਬਾਤ ਆ, ਨਾੜਾਂ ਨੂੜਾਂ ਫੁੱਲ ਚੰਗੀਆਂ ਬਾਈ। ਕਹਿੰਦੀ ਕੁਛ ਨਹੀਂ, ਜਿਵੇਂ ਮਰਜ਼ੀ ਬਹਿ ਜਾ, ਚਵਾਈ ਚੁਈ ਤਾਂ ਨੰਬਰ 1 ਵਾਲਾ। ਚੂਣ ਦੇਖੋ, ਚੂਣ ਬੜਾ ਚੰਗਾ ਲੈ, ਕਿਆ ਬਾਤ ਹੈ। ਚਵਾਈ ਚੁਈ ਪੂਰੀ ਚੰਗੀ ਹੈ ਲੈ। ਇੱਧਰਲੇ ਕਵੈਣੀ ਵਾਲੇ ਥਣਾਂ ਦੀ ਚਵਾਈ ਦੇਖੋ ਲੈ, ਕਿਆ ਬਾਤ ਹੈ। ਚਵਾਈ ਬਹੁਤ ਚੰਗੀ ਹੈ ਹਨਾ ਬਾਈ।
ਚਵਾਈ ਦਾ ਇੱਕ ਨੰਬਰ ਹੈ।
ਠੰਡੀ ਠੁੰਡੀ ਫੁੱਲ ਆ, ਚਵਾਈ ਚੁਈ ਇੱਕ ਨੰਬਰ ਆ। ਥਣ ਬਹੁਤ ਚੰਗਾ, ਮੁੱਠੀ ਵਾਲਾ ਥਣ, ਨਾੜਾਂ ਨੂੜਾਂ ਲੇਵੇ ਤੇ ਫੁੱਲ ਆ ਬਾਈ। ਕਿੰਨਾ ਕੁ ਦੁੱਧ ਦੇ ਦੂ ਐਸਟੀਮੇਟ ਜੀ?
ਦੁੱਧ ਮਾਲਕਾਂ ਦਾ ਦੱਸਣ ਦਾ ਜੀ ਪਿਛਲੇ ਸੂਏ ਦਾ 23-24 ਕਿਲੋ ਦੁੱਧ ਆ, ਐਤਕੀਂ 25-26 ਕਿਲੋ ਦੁੱਧ ਕੱਢੂ।
ਠੀਕ ਆ, ਠੀਕ ਆ ਬਾਈ। ਤੇ ਕਿਸੇ ਵੀਰ ਨੂੰ ਬਾਈ ਵਹਿੜ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਵੀਰੇ।